ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੀ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਿਨ ਦੀ ਸ਼ੁਰੂਆਤ ਹੋਈ ਆ, ਬੱਦਲਵਾਈ ਜੀ ਹੋਈ ਪਈ, ਬਹੁਤ ਵਧੀਆ ਮੌਸਮ ਆ, ਠੰਡਾ ਠੰਡਾ ਹਵਾ ਚੱਲਣ ਡਈ ਆ। ਤੁਸੀਂ ਕਿੱਦਾਂ ਬੱਦਲ ਹੋਏ ਆ, ਮੌਸਮ ਠੰਡਾ ਅੱਜ ਸਵੇਰੇ ਸਵੇਰੇ। ਤੇ ਸਵੇਰ ਦਾ ਮ- ਆਪਾਂ ਇਹਦਾ ਬੱਦਲਾਂ ਦਾ ਫਾਇਦਾ ਲੈ ਕੇ ਤੇ ਅੱਜ ਚੱਲੇ ਆਪਾਂ ਖਾਦ ਪਾਉਣ। ਲੈ ਵੀ ਬੱਚੇ ਭਰਨ ਦੇ ਟੱਬ, ਇਹ ਸਵੀਮਿੰਗ ਪੂਲ ਚ ਨਹਾਉਣਗੇ ਅੱਜ।
ਬਾਬਾ ਜੱਟ ਕਿੰਨਾ ਇੱਥੇ ਨਹੀਂ ਹਵਾ ਬੰਦੀ ਇੱਥੇ।
ਇਹ 'ਚ ਥੋੜੀ ਭਰੀ ਜਾਂਦੀ। ਕਿੱਦਾਂ ਫਿਰ ਅੱਜ ਲੈਣਗੇ ਨਜ਼ਾਰੇ ਹੈ ਸਵੀਮਿੰਗ ਪੂਲ 'ਚ? ਭਰ ਲਓ ਭਰ ਲਓ, ਮੈਂ ਆਉਣਾ ਖਾਦ ਪਾ ਕੇ। ਸਤਿ ਸ੍ਰੀ ਅਕਾਲ ਮੂੰਹ ਆ ਬੋਲੀ ਦਾ ਹੁੰਦਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚਲੋ ਮੈਂ ਚੱਲਦਾ ਫਿਰ।
ਲਾਈਕ ਐਂਡ ਸਬਸਕ੍ਰਾਈਬ ਕਰਕੇ ਜਾਇਓ।
ਕਿਹਨੂੰ, ਮੈਨੂੰ? ਲਓ ਜੀ, ਆਪਾਂ ਪਹੁੰਚ ਗਏ ਆ ਜੀ ਮੰਡ। ਬੰਨ ਪਾਰ ਕਰਕੇ ਤੇ ਆਪਾਂ ਚੱਲੇ ਆ ਅਗਲੇ ਪਾਸੇ ਹੁਣ, ਦਰਿਆ ਵਾਲੇ ਪਾਸੇ ਨੂੰ ਮੰਡ 'ਚ।
ਆਪਾਂ ਇੱਧਰ ਵੀ ਪੱਕਾ ਵੱਟਣਾ।
ਹਾਂ, ਪਿਛਲੀ ਵਾਰੀ ਇਹਨਾਂ ਦਿਨਾਂ 'ਚ ਤੇ ਇੱਥੇ ਪਾਣੀ ਪਾਣੀ ਹੋਇਆ ਪਿਆ। ਐਤਕੀ ਰੱਬ ਦੀ ਕਿਰਪਾ ਰਵੇ, ਬਚਾ ਹੀ ਰਵੇ। ਪਿਛਲੇ ਸਾਲ ਤੇ ਝੋਨੇ ਵੀ ਨਹੀਂ ਹੋਏ ਮੰਡ 'ਚ। ਲਓ ਵੀ ਦੋਸਤੋ, ਪਹੁੰਚ ਗਏ ਆਪਾਂ ਮੰਡ, ਪਾਉਣ ਲੱਗੇ ਖਾਦ। ਝੋਨਾ ਵੇਖੋ ਸਾਡਾ। ਸ਼ਾਬਾਸ਼, ਪੱਠੇ ਵੱਢ ਕੇ ਖਾਦ ਪਾ ਕੇ ਪੱਠਾ ਕੱਢ ਕੇ ਲੋਡ ਕਰਨ ਲੱਗ ਗਿਆ ਵਾ। ਠੀਕ ਆ,
ਠੀਕ ਆ।
ਗਰਮੀ ਬਹੁਤ ਅੱਜ।
ਆਹੋ, ਗਰਮੀ ਤਾਂ ਬਹੁਤ ਆ। ਕੰਮ ਤਾਂ ਕਰਨਾ ਹੀ ਪੈਣਾ ਵਾ।
ਹੈ
ਕੰਮ ਤਾਂ ਕਰਨਾ ਹੀ ਪੈਣਾ ਵਾ।
ਇਹ ਵੇ ਕੰਮ ਤੇ ਕਰਨਾ ਹੀ ਪੈਣਾ ਪੁੱਤਰ।
ਜੇ ਕੰਮ ਨਾ ਕਰੀਏ ਰੋਟੀ ਕਿੱਦਾਂ ਖਾਵਾਂਗੇ?
ਹੈ ਚੱਲ, ਗਰਮੀ ਨੇ ਪੂਰੀ ਅੱਤ ਕਰਾਈ ਹੋਈ ਆ।
ਦੱਬ ਦਵਾਂ।
ਤੇ ਆਪਾਂ ਪੱਠੇ ਵੱਢ ਲਏ ਆ ਤੇ ਹੁਣ ਚੱਲੇ ਆ ਪਿੰਡ ਨੂੰ। ਤੇ ਗੇੜਾ ਮਾਰ ਕੇ ਜਾਣਾ ਮੋਟਰ ਵੱਲ, ਝੋਨੇ ਵੱਲ ਵੀ, ਫੇਰ ਚੱਲਦੇ ਆ। ਲਓ ਜੀ, ਗਗਨ ਹੁਣੀ ਲੱਗੇ ਮੋਟਰ ਕੱਢਣ। ਕੀ ਹੋ ਗਿਆ?
ਮੋਟਰ ਸੜ ਗਈ, ਕੇਬਲ ਹੀ ਪਿਘਲ ਗਈ, ਇੰਨਾ ਹੀ ਗਰਮੀ ਹੋਈ ਪਈ ਆ।
ਅੱਛਾ,
ਵਿੱਚੋਂ ਸਾਰੀ ਸੜ ਗਈ।
ਠੀਕ ਆ। ਲਓ ਜੀ, ਚੱਕ ਦੋ ਚੱਕ ਦੋ, ਆ ਗਈ ਮੋਟਰ ਤਾਂ ਨੂੰ।
ਆ ਗਈ ਉਹ।
ਬਾਹਰੋਂ।
ਕੀ ਹੋਇਆ, ਕਾਟਰ ਤੇ ਨਹੀਂ ਢਿੱਲੀ?
ਨਹੀਂ, ਡਾਕਟਰ ਸਹੀ।
ਸੜੀ ਆ ਹੈ?
ਮੋਟਰ ਦੀ ਆ ਫਾਲਟ, ਸੜੀ ਵੀ ਨਹੀਂ ਕਿ ਘੁੰਮਦੀ ਵੀ ਆ।
ਅੱਛਾ।
ਗੇੜਾ ਨਹੀਂ ਫੜਦੀ ਪੂਰਾ। ਚੈੱਕ ਕਰਾ ਲੈਂਦੇ। ਚੱਲੀਏ।
ਲੋ ਵੀ ਨਿਕਲ ਗਈ ਮੋਟਰ। ਚਲੋ ਚੰਗਾ, ਅਸੀਂ ਵੀ ਚੱਲੇ।
ਲੌਕ ਕਰਦੇ, ਲੌਕ ਕਰਦੇ। ਤਾਂ ਚੱਕ ਲਓ ਹੋਰ।
ਚੰਗਾ ਗਗਨ, ਓਕੇ।
ਠੀਕ ਕਰ ਲਓ ਥੋੜਾ ਤਾਂ ਚੱਕ।
ਆਪਣੇ ਪੱਠੇ ਵੇਖ ਸਕਦੇ ਹੋ ਤੁਸੀਂ, ਏਡੇ ਏਡੇ ਹੋ ਗਏ ਆ, ਹੋਰ ਦਸਾਂ ਦਿਨਾਂ ਤੱਕ ਹੋ ਜਾਣੇ ਵੱਢਣ ਵਾਲੇ। ਮੌਸਮ ਅੱਜ ਬੱਦਲਵਾਈ ਜੀ ਹੈਗੀ, ਪਰ ਸੂਰਜ ਵੀ ਤਾਂ ਮਾਰਦੀਆਂ ਝਾਤੀਆਂ।
ਇਹ ਲੱਤ ਨੂੰ ਪਾ ਦੇ ਕਾ ਵੇਲਾ
ਜ- ਜਲੂਸ ਨਿਕਲਦਾ ਪੂਰਾ। ਲੈ ਵੀ ਹਰਪ੍ਰੀਤ ਸਿੰਘ ਜਾ ਰਿਹਾ ਖਾਦ ਪਾਉਣ। ਪੱਠੇ ਆਪਣੇ ਮਾਰਦੇ ਛਾਲਾਂ, ਹੋਰ ਦਸਾਂ ਦਿਨਾਂ ਤੱਕ ਹੋ ਜਾਣੇ ਵੱਢਣ ਵਾਲੇ। ਇੱਕ ਅੱਧਾ ਮੀਂਹ ਪੈ ਜਾਵੇ ਨਾ ਤੇ ਫਿਰ ਇਹਨਾਂ ਨੂੰ ਖਾਦ ਸੁੱਟੀ ਜਾਣਾ ਮਾਮਨ, ਫੇਰ ਹੋ ਜੂ ਕੰਮ ਵਧੀਆ। ਚੱਲੀਏ ਫਿਰ ਆਪਾਂ। ਮਿੱਤਰੋ, ਨਹਾ ਧੋ ਕੇ ਆਪਾਂ ਹੋ ਗਏ ਤਿਆਰ ਤੇ ਆਪਾਂ ਹੁਣ ਚੱਲੇ ਆ ਜੀ ਕਪੂਰਥਲੇ ਨੂੰ। ਬੱਸੇ ਜਾਣਾ ਵਾ, ਉੱਥੋਂ ਅੱਗੇ ਜਲੰਧਰ ਨੂੰ ਜਾਣਾ ਵਾ। ਗੱਡੀ ਲੈ ਕੇ ਆਉਣੀ ਰਾਜੇ ਵਾਲੀ, ਉਦਣ ਦੀ ਦੇ ਕੇ ਆਏ ਬਣਨੀ, ਤੇ ਉਹਨਾਂ ਨੂੰ ਮਿਲਦੇ ਆ ਕਪੂਰਥਲੇ ਜਾ ਕੇ ਤੇ ਉੱਥੋਂ ਅੱਗੇ ਜਾਵਾਂਗੇ ਫਿਰ ਜਲੰਧਰ ਨੂੰ। ਲਓ ਜੀ ਦੋਸਤੋ, ਬੱਸ ਦਾ ਇੰਤਜ਼ਾਰ ਕਰਨ ਦਿਆਂ ਵਾਂ ਤੇ ਬੱਸ ਨਹੀਂ ਆਉਣ ਦੀ, ਪੰਜ ਦਸ ਮਿੰਟ ਹੋ ਗਏ ਇੱਥੇ ਖੜ੍ਹੇ ਨੂੰ। ਹੁਣ ਬੱਸ ਆਊਗੀ ਤੇ ਚੱਲਦੇ ਹਾਂ ਆਪਾਂ ਕਪੂਰਥਲੇ ਨੂੰ। ਲਓ ਜੀ, ਆਪਾਂ ਹੁਣ ਚੱਲੇ ਆ ਨਾਨ ਖਾਣ। ਹੈਂ ਰਾਜੇ?
ਹਾਂ, ਰਾਜੇ ਵਾਲੇ ਸਪਾਂਸਰ।
ਕਦੋਂ ਦੀ ਦੁਕਾਨ ਆ?
ਉੱਨੀ ਸੌ ਉਨਾਹਠ ਦੀ।
ਉੱਚੀ ਬੋਲ ਥੋੜਾ।
ਉੱਨੀ ਸੌ ਉਨਾਹਠ ਦੀ।
ਨਾਟ ਕੇ ਨਾਂ ਦਾ।
ਉਨਾਹਠ, ਉਣਾਹਠ, ਉਣਾਹਠ,
ਉਹ ਜਾ ਭਰਾ।
ਉਹ ਬੜੇ ਮੂੰਹ ਤੇਰੇ
ਉਣਾਹਠ, ਉਣਾਹਠ, ਉਣਾਹਠ,
ਯਾਰ ਆ ਗਿਆ।
ਉਣਾਹਠ।
ਚਲੋ।
ਉਹ ਉਣਹੱਤਰ ਹੁੰਦਾ।
ਯਾਰ ਰਾਜੇ ਨੇ ਅੱਜ ਨਾਨ ਖਾਣੇ ਆਪਾਂ।
ਚਲੋ ਆ ਜਾਓ।
ਚਲੋ।
ਨਾਲ ਤਾਂ ਜਿੰਨੇ ਮਰਜ਼ੀ ਖਵਾ ਦੂਗਾ।
ਨਾਨ ਤੇ ਭੈਣ ਚੋ ਭਾਵੇਂ ਪੈਕ ਕਰਾ ਲਓ, ਰਾਜ ਵੀ ਖਵਾਈ ਜਾਊਂ ਤੁਹਾਨੂੰ।
ਨਾਨਾ ਤਾਂ ਨਹੀਂ ਨਾ ਕਰਦਾ ਕੋਈ। ਚੱਜ ਦੀ ਚੀਜ਼ ਕਹਿ ਦੋ, ਉਹ ਚ ਤੁਹਾਨੂੰ ਮੁੱਕਰ ਜੂ ਉਸੇ ਵੇਲੇ।
ਹਾਂ।
ਨਾਨ ਮੇਰੇ ਫੇਵਰੇਟ ਆ ਭਾਊ, ਮੈਂ ਖਾਂਦਾ ਹਨਾ ਵੀ, ਤੁਸੀਂ ਵੀ ਖਾਓ, ਮਜ਼ੇ ਲਓ। ਮੈਂ ਬਿਮਾਰ ਹੋਣਾ, ਤੁਸੀਂ ਉਹ ਇੱਧਰ ਏਸੀ 'ਚ ਬਹਿ ਜਾਓ।
ਖਾਣੇ ਕਿੱਥੇ ਆ?
ਦੁਕਾਨ ਹੀ ਆਪਣੀ ਹੈ।
ਨਾ ਨਾ ਓਏ, ਨਾਨ ਤੇ ਆ ਲੈਂਦੇ।
ਸਬਜ਼ੀ ਮੰਗਾਈਏ ਪਹਿਲਾਂ।
ਲਓ ਜੀ।
ਚੱਲਦਾ ਨਹੀਂ ਥੋੜੀ ਆਈ ਨੇ।
ਕੀ ਆ ਆ ਇਹਦੇ ਵਿੱਚ ਸੁੱਟੀਏ, ਬੜਾ ਸਵਾਦ ਲੱਗਦਾ।
ਲੈ ਵੀ ਆ ਗਈ ਨਾਨ।
ਹਾਂ, ਏਦਾਂ ਲਿਆਉਂਦੇ ਰਾਮ ਰਾਮ।
ਨਿਕਲੇ ਆ ਜਾ।
ਹਾਂਜੀ।
ਅੰਕਲ ਆ ਨਹੀਂ ਆਇਆ?
ਅੰਕਲ ਨਹੀਂ ਭਾਜੀ।
ਚਲੋ ਜਲੰਧਰ ਜਲੰਧਰ ਜਲੰਧਰ।
ਸਿਰਫ ਭਾਜੀ, ਸਿਰਫ ਨੂੰ ਪੰਦਰਾਂ ਵੀਹ ਦਿਨ ਹੋ ਗਏ ਆਈ ਨੂੰ, ਉਹ ਨਹੀਂ।
ਚਲੋ ਬਵੋ ਬਵੋ ਫੇਰ ਬੈਠੋ। ਆ ਜਾਓ ਫੇਰ, ਆਉਂਦੇ ਮਜ਼ਾ ਬੱਸ 'ਚ।
ਲੋ ਵੀ ਮਿੱਤਰੋ, ਹੁਣ ਆਪਾਂ ਜਲੰਧਰ ਪਹੁੰਚ ਚੁੱਕੇ ਹਾਂ।
ਪਹੁੰਚ ਗਏ ਆਪਾਂ ਅੰਬੇਦਕਰ ਚੌਂਕ, ਡਾਕਟਰ ਬੀ ਆਰ ਅੰਬੇਦਕਰ ਚੌਂਕ। ਲਓ ਜੀ, ਪਹੁੰਚ ਗਏ ਆਪਾਂ ਜਲੰਧਰ ਬੱਸ ਸਟੈਂਡ ਤੇ।
ਦਿਖਾ ਦੇ ਅੱਡਾ।
ਦੇਖਣ ਹੀ ਦਿਆ ਬੱਸਾਂ ਇੰਨੀਆਂ ਖੜੀਆਂ ਅੱਡੇ 'ਚ।
ਕੱਲੀ ਕੱਲੀ ਬੱਸ ਦਾ ਬੋਰਡ ਲੱਗਾ ਹੁੰਦਾ ਉੱਥੇ, ਜਿੰਨੇ ਜਿੱਥੇ ਚੜਨਾ।
ਇਹ ਸੋਨੂ ਸੀਤੋ ਵਾਲੇ ਦੀ ਪੂਰੀ ਚੜ੍ਹਾਈ ਵੇਖੋ।
ਇਹਦਾ ਹੀ ਮੇਲਾ ਅੱਜ ਆਇਆ ਇੱਥੇ, ਚੀਫ ਗੈਸਟ ਆ।
ਹੈ।
ਚੀਫ ਗੈਸਟ ਆ ਇੱਥੇ ਅੱਜ।
ਠੀਕ ਹੈ।
ਮੇਲਾ ਲੱਗਾ।
ਲਓ ਜੀ, ਆਟੋ ਦਾ ਸਫ਼ਰ ਕਰਕੇ ਆਏ ਆ, ਪਹੁੰਚ ਗਏ ਆਪਾਂ ਲਾਲੀ ਮੋਟਰ। ਇੱਥੋਂ ਹੁਣ ਲੈ ਕੇ ਚੱਲਦੇ ਆ ਗੱਡੀ।
ਆਟੋ 'ਚ ਵੀ ਬਹਿ ਕੇ ਵੇਖਦਾ।
ਚਲੀਏ, ਚੱਲ।
ਫੋਨ ਕਿੱਥੇ ਮੇਰਾ?
ਆ ਗਈ ਗੱਡੀ ਆਪਣੀ ਵੀ।
ਹਾਂ, ਕੁੜੀ ਨੇ ਬਹੁਤ ਲੱਗਦਾ ਨਾ।
ਹਾਂ, ਹਜੇ ਕਰੀ ਨਾ ਜਦੋਂ ਸਾਫ
ਬਣ ਗਈ ਆ ਨਾ ਹੁਣ।
ਸਹੀ ਆ ਮੈਚ ਹੈ ਨਾ, ਵੇਖ ਲਓ ਇੱਕ ਕਰ
ਹੋ ਗਈ ਆ ਸਹੀ, ਓਕੇ ਆ ਰਿਪੋਰਟਾਂ।
ਮੈਚ ਵੇਖ ਲਓ ਰੰਗ ਯਾਰ ਧਿਆਨ ਨਾਲ।
ਤੂੰ ਵੇਖ, ਤੂੰ ਹੀ ਵੇਖਦਾ ਹੁੰਦਾ ਬਾਅਦ ਚ।
ਉਹ ਯਾਰ ਵੇਖੋ ਇੱਕ ਕਰ ਧਿਆਨ ਨਾਲ ਨਿਗਾਹ ਮਾਰੋ ਵੀ ਵੱਖਰੀ ਨਹੀਂ ਵੇਖਦੀ ਬਾਰੀ ਅਗਲੀ ਪਿੱਛੇ।
ਨਹੀਂ, ਸਹੀ ਆ।
ਰੰਗ ਕੀਤੇ ਨਹੀਂ ਉਹਨਾਂ ਨੇ।
ਰੰਗ ਹੋਇਆ ਪਰ ਰੰਗ
ਰੰਗ ਕੀਤਾ ਹੋਣਾ ਮਾਮਾ ਉਧਰ। ਲਓ ਜੀ ਦੋਸਤੋ, ਗੱਡੀ ਮਿਲ ਗਈ ਆਪਾਂ ਨੂੰ।
ਯਾਰ ਕੰਪਨੀ ਵਾਲਿਆਂ ਨੂੰ ਕਹਿਣਾ ਬੈਕ ਕਰ ਦਿਓ, ਇੱਕ ਹੋਣੀ ਹੈ।
ਤੇ ਹੁਣ ਆਪਾਂ ਚੱਲੇ ਆ ਜੀ।
ਸਤਿ ਸ੍ਰੀ ਅਕਾਲ, ਕਿੱਦਾਂ ਭਾਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਦੋਸਤਾ, ਠੀਕ ਠਾਕ ਜੇ?
ਲੈ ਓਏ, ਤੁਰ ਪਏ ਆਪਾਂ ਏਜੰਸੀ ਚੋਂ ਬਾਹਰ। ਉਹ ਤੂੰ ਆਉਂਦੀ ਕੱਢ ਦੇਣੀ ਥੱਲੇ ਆਉਂਦੀ ਪੁਲੀ ਜੀ ਦੇ।
ਉਹ ਤੇਲ ਪਾਉਣਾ ਭਾਜੀ।
ਓਕੇ।
ਸੱਚੀ ਗੱਡੀ ਵੱਜ ਜਾਂਦੀ ਆ, ਝੂਠ ਨਹੀਂ ਮਾਰਦਾ ਮੈਂ ਇਦਾਂ।
ਕੀ ਹੋਇਆ?
ਭਾਈ ਗਾਣੇ ਕਿੱਦਾਂ ਚਲਾਏ ਇਹ ਦੱਸ।
ਲੈ ਓਏ, ਤੇਲ ਪਵਾ ਲਈਏ ਹੁਣ।
ਹਜ਼ਾਰ ਦਾ ਭਾਜੀ।
ਆਹੋ ਟੈਨਸ਼ਨ।
ਭਾਈ ਕਿੱਦਾਂ ਫਿਰ ਤੇਰਾ ਕੀ ਕਹਿੰਦਾ ਐਕਸਪੀਰੀਅੰਸ? ਹਾਂਡਾ ਵਾਲਿਆਂ ਕੋਲ ਗੱਡੀ ਚਾਹੀਦੀ ਬਣਾਉਣੀ ਕਿ ਨਹੀਂ?
ਦੱਸ ਓਏ, ਐਕਸਪੀਰੀਅੰਸ ਦੱਸ, ਬੋਲ ਕੇ ਦੱਸ।
ਕਿੰਨੇ ਕਿੰਨੇ ਰੇਟਿੰਗ
ਇਹ ਬਾਹਰੋਂ ਇਹ ਇਹ ਸੁਲਤਾਨਪੁਰੋਂ ਕੰਮ ਕਰਾਉਣ ਵਾਲਿਆਂ ਨੂੰ ਕੀ ਦੱਸਾਂ ਮੈਂ, ਜੋ ਮਰਜ਼ੀ ਕਹਿਣਾ ਜਾਣਾ ਇਹਨਾਂ ਉੱਥੇ ਹੀ ਆ।
ਰੇਟਿੰਗ ਕਿੰਨੀ ਆ? ਸੁਲਤਾਨਪੁਰੋਂ ਫ੍ਰੀ ਹੋ ਜਾਂਦੀ ਆ?
ਹਲਾ ਵੀ ਉਥੇ ਉੱਥੇ ਲਾਏ ਗੱਡੀ ਚੰਗੀ ਭਲੀ ਭਾਜੀ, ਉੱਥੇ ਪੰਜਾਹ ਹਜ਼ਾਰ ਰੁਪਈਆ ਦੇ ਗਿਆ, ਪੈਕਸ ਵੀ ਬਣਵਾਈ, ਘਰੇ ਆਏ ਸਟਾਰਟ ਹੋਣ ਵੜ ਗਈ।
ਸੁਲਤਾਨਪੁਰੋਂ ਪੈਸੇ ਲੱਗਦੇ ਆ।
ਚੰਗੀ ਭਲੀ ਗੱਡੀ ਸਟਾਰਟ ਹੋਣ ਵੜ ਗਈ, ਤਾਂ ਹੀ ਵੇਚੀ।
ਅੱਛਾ, ਨਹੀਂ ਉਹਨੂੰ ਕੀ?
ਉਹ ਚੱਲ ਜਾਂਦੀ ਸੀ ਜਿੱਦਾਂ ਲੈ ਜੀ ਦੀ ਕਿਤੇ ਤੇ ਜਲਦੀ ਜਲਦੀ ਬੰਦ ਹੋ ਜਾਂਦੀ, ਜਲਦੀ ਜਲਦੀ ਬੰਦ ਹੋ ਜਾਂਦੀ, ਸਟਾਰਟ ਹੀ ਨਹੀਂ ਹੁੰਦੀ।
ਨਹੀਂ, ਉਹ ਚ ਪ੍ਰੋਬਲਮ ਪੈ ਗਈ।
ਉਹ ਸਾਲੀ ਉਹ ਆ ਕੇ ਸਲਫ ਮਾਰਨ ਬਾਈ ਸਟਾਰਟ ਨਾ ਹੋਵੇ।
ਇਹ ਤੇ ਨਹੀਂ ਬੰਦ। ਬਸ ਮੁੱਕ ਗਈ ਆ।
ਸੱਚੀ ਆਈ ਅਸੀਂ ਤਿੰਨੇ ਜਣੇ ਹੱਸੀਏ ਖੜੇ ਜਦੋਂ ਕਵੇ ਨਾ ਚਲੋ ਹੁਣ ਦੂਰ ਜਾਣਾ ਪੈਂਦਾ, ਚਲੋ ਦੂਰ ਵੀ ਵੱਡੀ ਗੱਡੀ ਚੱਲ ਜਾਂਦੀ।
ਨਹੀਂ ਤੇ ਜੇ ਕੋਈ ਪ੍ਰੋਬਲਮ ਹੁੰਦੀ ਤੇ ਉਹਨੇ ਕਹਿਣਾ ਸੀ ਆ ਕੇ ਅਗਲਾ ਚੱਲਦੀ ਹੋਣੀ ਉਹਦੇ ਕੋਲ।
ਮੈਂ ਕਿਹਾ ਮੈਂ ਕਿਹਾ ਕੀ ਨਹੀਂ, ਉਹ ਸਹੀ ਆ ਗੱਡੀ, ਇੱਕ ਵਾਰ ਕਰਤੀ ਸੀ ਉਹਨੇ ਸਹੀ, ਮਤਲਬ ਇੰਜੈਕਟਰ ਖਰਾਬ ਸੀ, ਇੰਜੈਕਟਰ ਪਾਏ।
ਮੈਂ ਕਿਹਾ ਗੱਡੀ ਆਹੋ ਆ ਤਾਂ ਬੱਸ ਫੇਰ ਸਹੀ ਆ ਉਹਨੂੰ।
ਨਹੀਂ, ਇੰਜੈਕਟਰ ਤੇ ਫੋਰਡ ਦੇ ਖਰਾਬ ਹੀ ਉਹਦੇ ਥੋੜੀ।
ਨਹੀਂ ਅਸੀਂ ਕਰਦੇ ਹੀ ਸਾਲਾ, ਇੱਕ ਇੰਜੈਕਟਰ ਖਰਾਬ ਹੋ ਜਾਏ ਫਿਰ ਦੂਜੀ ਦਾ ਵੀ ਪਾਉਣਾ ਪੈਂਦਾ ਸਾਲਾ, ਦੂਜਾ ਇੰਜੈਕਟਰ ਵੀ ਪੈਂਦਾ, ਤਿੰਨ ਇੰਜੈਕਟਰ ਹੁੰਦੇ।
ਲਓ ਮਿੱਤਰੋ, ਸਬਵੇ ਦਾ ਨਹੀਂ ਕਿਸੇ ਨੇ ਕਰਨਾ ਸੇਵਨ।
ਸੋ ਹਾਂ
ਇਹ ਵੇਖ ਲਿਆ ਅਸੀਂ ਕੀ ਪਾਉਂਦੇ ਇਹਦੇ ਚ,
ਨਹੀਂ ਅਸੀਂ ਨਹੀਂ ਜਾਣਾ ਸਾਹਿਬ,
ਹੈ ਨਹੀਂ ਗੱਲਬਾਤ,
ਦੋਵੇਂ ਜਣੇ ਜਾ ਕੇ ਆਏ।
ਉੱਥੇ ਨਹੀਂ ਕੋਈ ਗੱਲਬਾਤ ਹੈ ਨਹੀਂ।
ਹੈ ਨਹੀਂ ਓਕੇ ਨਹੀਂ ਹੈਗਾ।
ਗੱਲਬਾਤ ਹੈ ਨਹੀਂ।
ਆਪਾਂ ਦੋਵੇਂ ਗਏ ਸੀ ਉਦਣ, ਵੀ ਨਹੀਂ ਕਰਨ ਦਿਆ, ਬੰਦਾ ਚੁੱਪ ਕਰ ਜਾਂਦਾ।
ਆਹੋ ਖਿੱਚੀ ਚੱਲ ਖਿੱਚੀ ਚੱਲ।
ਜਦੋਂ ਮਰਵਾ ਨਾ ਦਿਓ ਕਿਤੇ
ਨਹੀਂ ਵੱਜਦੀ ਭੈਣ,
ਹੁਣ ਤੇ ਲਾਗੇ ਆਏ ਫੇਰ ਦੇਵਾਂਗੇ,
ਉੱਪਰ ਹੀ ਜਾਣ ਦੇ ਉੱਪਰ ਹੀ।
ਹੁਣ ਤੇ ਆਏ ਫੇਰ ਦੇ ਜਾਂਗੇ।
ਵੈਸੇ ਤੂੰ ਦੇ ਦੀ ਨਾ, ਨਾਲੇ ਲੈਣ ਵੀ ਤੂੰ ਆ।
ਨਹੀਂ ਆ ਛੋੜਦੀ ਆ ਸਭ ਕੁਛ।
ਜੋਰਸ ਤਾਂ ਹੈਗੀ ਉਦਾਂ।
ਤਿੰਨ ਵਾਰੀ ਤੇ ਦਿੰਦੇ ਹੀ ਆ ਸਾਲ ਚ।
ਆਹੋ
ਉਹ ਵੀ ਕਹਿੰਦੇ ਹੁਣ ਇਹ ਪਾਗਲ ਹੈ ਕਿ ਮਾੜੀ ਜੀ ਮਾਰ ਕੇ ਲੈ ਆਉਂਦੇ ਆ, ਜਾਂ ਤੇ ਚੰਗੀ ਤਰ੍ਹਾਂ ਮਾਰਨ ਵੀ ਵਰਨਾ ਵਾਂਗੂ ਭੈਣ ਚ। ਇਹ ਤੇ ਪੂਰੇ ਤਾਂ ਹੁੰਦੇ। ਹੰਗਰੀ ਹੰਗਰੀ ਹੰਗਰ ਵਿਲਾ।
ਲਓ ਜੀ ਆਪਾਂ ਪਹੁੰਚ ਗਏ ਰਿਲਾਇੰਸ ਮਾਲ ਜਲੰਧਰ। ਲਓ ਜੀ ਪਹੁੰਚ ਗਏ ਆਪਾਂ ਸਿਨੇਮੇ 'ਚ, ਇਨੌਕਸ ਪੀਵੀਆਰ। ਸੁੱਖੇ ਆ ਜਾ ਇੱਧਰ ਹੀ। ਚਲੋ ਜੀ ਪਹੁੰਚ ਗਏ ਸਿਨੇਮੇ 'ਚ, ਥ੍ਰੀ ਡੀ ਮੂਵੀ
अश्वत्थामा, द्रोणाचार्य को अपने कर्मों का फल। बहुत समय बाद किसी ने मुझे मारने की कोशिश की।
ਫੋਟੋ ਸ਼ੂਟ ਹੋਣ ਲੱਗਾ।
ਬਾਕੀ ਬੜੀ ਚਲ ਗਿਆ ਯਾਰ।
ਬੀਬੀ ਦੀ ਦਵਾਈ ਲੈ ਲੈ।
ਕਿੱਦਾਂ ਲੱਗੀ ਮੂਵੀ? ਵਧੀਆ ਸੀ।
ਗੁੱਡ ਹੈ, ਗੁੱਡ।
Good, nice one. ਉੱਤੇ ਚੋਰ ਲੱਗੇ ਪਏ ਆ ਵੀਜੇ ਲਵਾਉਣ ਲੋਕਾਂ ਦੇ।
ਸਮਝ ਤੇ ਮੈਨੂੰ ਹਜੇ ਵੀ ਨਹੀਂ ਆਈ ਉਦਾਂ ਕੋਈ।
ਉਹਨਾਂ ਦੀ ਬਣਾਉਣੀ ਸੀ ਵੀਡੀਓ, ਵੀਡੀਓ ਹੀ ਉਹਨਾਂ ਦੀ ਬਣਾਉਣੀ ਚੋਰਾਂ ਦੀ।
ਉਹਨੇ ਪਤਾ ਨਹੀਂ ਲੱਗਾ ਹਨਾ, ਸਮਝ ਨਹੀਂ ਆਈ ਕੀ ਚੱਕਰ ਕੀ।
ਜੇ ਤੁਹਾਡਾ ਜਾਣ ਦਾ ਪਲਾਨ ਬਣਿਆ ਤਾਂ ਸਾਡੇ ਕੋਲ ਆਇਓ, ਸਾਨੂੰ ਤੀਹ ਲੱਖ ਦਿਓ।
ਹੁਣ ਚੱਲੀਏ ਪਿੰਡ ਨੂੰ ਹਨਾ, ਖਿੱਚ ਲਈਏ ਜੀ। ਹਾਂਜੀ ਦੋਸਤੋ ਹੁਣ ਆਪਾਂ ਚੱਲੇ ਆ ਜੀ ਪਿੰਡ ਨੂੰ ਤੇ ਮੂਵੀ ਵੇਖ ਕੇ ਆ ਗਏ ਆ, ਵਧੀਆ ਲੱਗੀ। ਉਹ ਸਮਝ ਆਈ ਕਿ ਇਹਨੂੰ ਮੂਵੀ ਦੀ? ਸੁੱਖੇ ਨੂੰ ਤਾਂ ਸਮਝ ਨਹੀਂ ਆਈ। ਵੈਸੇ ਵਧੀਆ ਸੀ ਉਦਾਂ, ਵਧੀਆ ਸੀ ਫਿਲਮ।
ਮੈਂ ਮੈਨੂੰ ਆ ਗਈ ਸਮਝ।
ਤੇ
ਮਹਾਭਾਰਤ 'ਚ ਨਾ ਕੱਲਾ ਅਸ਼ਵਤਥਾਮਾ ਨਹੀਂ ਸੀ ਮਰਿਆ, ਤੇ ਉਹਨੇ
ਹਾਂ
ਧਾਮੇ ਮੁੜਨਾ ਵੀ ਇੱਥੋਂ।
ਉਹਨੇ ਉਹਨੇ ਉਹਨੂੰ ਕਿਹਾ ਕਹਿਣ ਨੂੰ ਕਹਿਣ ਨੂੰ
ਮੁੜਨਾ ਹੀ ਹੈ ਇਹਨੂੰ, ਉਹ ਚੌਂਕ ਘੁਮਾ ਕੇ।
ਮਾਡਲ ਟਾਊਨ ਆ ਗਿਆ ਵਾ।
ਉਹਨੇ ਕਿਹਾ ਸੀ, ਕ੍ਰਿਸ਼ਨ ਨੇ ਉਹਨੂੰ ਕਿਹਾ ਸੀ ਵੀ ਤੂੰ ਹਨਾ ਵੀ
ਇਸ਼ਾਰਾ ਦੇ,
ਮੈਂ ਜਾਣਦੇ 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 ਜਾਣਦੇ।
ਪਾਪ ਬਹੁਤ ਕੀਤੇ ਆ, ਤੇ ਮੈਂ ਜਦੋਂ ਹਨਾ ਜਨਮ ਲਊਂਗਾ, ਜਦੋਂ ਵੀ ਪ੍ਰਿਥਵੀ ਬਹੁਤ ਖਤਰੇ 'ਚ ਹੋਈ,
ਇਸ਼ਾਰਾ ਦੇ ਦੇ।
ਹੂੰ
ਤੇ ਤੂੰ ਮੇਰੀ ਰੱਖਿਆ ਕਰਨੀ ਆ।
ਠੀਕ ਆ।
ਤੇ ਇਹ ਹੀ ਸਟੋਰੀ ਉਹਨੇ ਉਹਦੇ।
ਜੀ ਜਲੰਧਰ ਰੁਕ ਗਏ ਆ, ਭਰਾ ਆਪਣੇ ਮਿਲ ਪਏ ਆਪਾਂ ਨੂੰ।
ਪੁਲਿਸ ਵਾਲੀਆਂ ਲਾਈਟਾਂ ਲਵਾਵੇ
ਕਿੱਦਾਂ ਲਵਾਏ ਲਾਈਟਾਂ?
ਹੋਰ ਲੱਗ ਗਿਆ।
ਤਾਂ ਲਵਾਤੀਆਂ ਵੀ ਪੂਰੀਆਂ।
ਐ ਜੂ ਪਿਆ,
ਉਹ ਦਿਖਾ ਥੱਲੇ
ਇਹ ਤਾਂ ਪਹਿਲੀਆਂ ਹੀ ਆ। ਓਏ ਠੀਕ ਆ।
ਇਹਨਾਂ ਨੇ ਅਪਗ੍ਰੇਡ ਕਰਾਇਆ।
ਕਿੰਨੇ ਚਿਰ ਤੇ ਲਾਈਟਾਂ ਲਵਾਉਣ ਦੇ, ਦੋ ਘੰਟੇ ਹੋ ਗਏ ਨਾ ਇਹਨਾਂ ਨੂੰ।
ਆਹੋ,
ਉਹਨਾਂ ਨੂੰ ਪਤਾ ਹੀ ਕਿਵੇਂ ਕਹਿੰਦਾ, ਕਹਿੰਦਾ ਤੋੜ ਕੇ ਇਹਦੇ ਵਿੱਚ ਫਿੱਟ ਕਰ ਦੋ, ਕਹਿੰਦਾ ਕੱਟ ਕੇ।
ਨਹੀਂ ਫਰਿੱਜ
ਤੋੜ ਕੇ ਉਹ ਜਾ।
ਆਹੋ, ਕਦੀ ਕਹਿੰਦਾ ਇੱਥੋਂ ਇੱਥੋਂ ਕੱਟ ਦੋ, ਕਦੀ ਕਹਿੰਦਾ ਇੱਥੋਂ ਕੱਟ ਦੋ।
ਉਹ ਆ ਜੱਬ ਖਾਨਾ ਵਾਲਾ ਜੈਨੂਅਨ ਗੱਡੀ ਵਧੀਆ ਲੱਗਦੀ,
ਆਹੋ, ਕਹਿੰਦਾ ਮੈਂ
ਕੰਪਨੀ ਮੇਡ ਗੱਡੀ ਆ। ਇਹ ਆਪਾਂ ਚੱਲ ਜਾਣਾ ਆ ਗਿਆ ਚੱਲ ਪਿੱਛੇ
ਕੰਪਨੀ
ਤੇ
ਆਪਣੀ
ਮੇਡ ਹੀ ਹੋਣੀ ਆ।
ਤੂੰ ਤੂੰ ਚੱਲ ਜਾਣਾ ਤੇ ਮੈਂ ਉਹਦੀ ਗੱਡੀ ਚੜਾ ਦੇਣੀ ਆ।
ਨਹੀਂ ਨਹੀਂ, ਕਹਿੰਦਾ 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 ਕੰਪਨੀ ਮੇਡ ਗੱਡੀ, ਕੰਪਨੀ ਮੇਡ ਹੀ ਹੋਣੀ, ਘਰੇ ਬਣਾਉਣੀ ਉਹਨੇ ਭੈਣ ਚੋ ਐਕਸ ਯੂ ਵੀ। ਵੀ ਇਹ ਦੂਜਾ ਵਾ ਜਿਹਦਾ ਉਹ ਟਾਰਜਨ ਨਹੀਂ ਬਣਾਈ ਇੱਕ ਨੇ ਘਰੇ।
ਚੱਕ ਲਈ ਘੁੱਗੀ ਕਿ ਨਹੀਂ? ਚੱਕ ਲਈ ਆ। ਘੁੱਗੀ ਡਿੱਗ ਪਈ ਸੀ ਰੋਡ ਤੇ, ਤੇ ਉਹ ਵੀਰ ਇੱਕ ਚੱਕਣ ਦਿਆ, ਚੱਕ ਕੇ ਉਹਨੇ ਸਾਈਡ ਤੇ ਕਰ ਦਿੱਤੀ ਆ।
ਉਹ ਆ
ਤੁਸੀਂ ਕੀ ਲੱਭਣ ਲੱਗ ਪਏ ਹੁਣ?
ਭੈਣ ਚੋ ਫਰਿੱਜ ਨਹੀਂ ਲੱਭਣ ਦੇ, ਸਿਆਪਾ ਪੈ ਗਿਆ ਵਾ।
ਇੰਡੀਆਂ ਵੀਰਾਂ ਵਾਸਤੇ ਠੀਕ ਹੈ।
ਕੋਈ ਨਹੀਂ, ਵੇਖਣੀ ਵੇਖਣੀ ਆ
ਮੈਂ ਕਿਹਾ ਇੱਕ ਤੋਂ ਦੂਜੇ ਤੇ ਬੈਡ ਨਿਊਜ਼ ਜੀ ਵੇਖ ਆਉਂਦੇ ਕੁੜੀ ਐਵੇਂ ਹੱਸਦੇ ਹੁੰਦੇ ਦਸ ਮਿੰਟ।
ਉਹ ਬੈਡ ਨਿਊਜ਼। ਉਹ ਦੂਜੀ ਫਿਲਮ ਭਾਈ ਬਾਲੀਵੁੱਡ ਸਿਨੇਮੇ 'ਚ ਕੀ ਰੱਖਿਆ?
ਉਹ ਮੈਂ ਤਾਂ ਹੋ ਗਿਆ ਤਿੰਨ ਘੰਟੇ ਦੀ ਮੂਵੀ ਯਾਰ।
ਹਾਂ, ਇਹ ਜਿਹੜੀ
ਨਹੀਂ, ਸੁੱਖਾ ਕਹਿੰਦਾ ਪੰਜਾਬੀ ਮੂਵੀ ਵੇਖਣੀ ਆ, ਰਾਜਾ ਕਹਿੰਦਾ ਆਹ ਵੇਖਣੀ ਕਲਕੀ ਕਾਲਕੀ।
ਪੰਜਾਬੀ ਨਹੀਂ, ਉਹ ਹਿੰਦੀ ਆ ਜਿਹੜੀ ਬੈਡ ਨਿਊਜ਼ ਆ, ਪੰਜਾਬੀ ਪਹਿਲਾਂ ਤੂੰ ਉਹਦਾ ਇਨਫੋਰਮੇਸ਼ਨ ਇਕੱਠੀ ਕਰਿਆ ਕਰ, ਫੇਰ ਬਣਾਇਆ ਕਰ ਬਲੌਗ ਹਨਾ, ਇਹਨੂੰ ਪਤਾ ਹੀ ਨਹੀਂ ਹੁੰਦਾ ਕੁਝ।
ਨਹੀਂ, ਉਹ ਤਾਂ ਕਹਿੰਦਾ ਉਹ ਕਹਿੰਦਾ ਉਹ ਕਹਿੰਦਾ ਐਮੀ ਵਿਰਕ ਦੀ ਵੇਖਣੀ।
ਐਮੀ ਵਿਰਕ ਹਿੰਦੀ ਫਿਲਮ ਚ ਆਦੇ ਆ।
ਆਪਾਂ ਫੋਰ ਡੀ ਸ਼ੋਅ ਵੇਖਣਾ, ਪਤਾ ਨਹੀਂ ਕਿਹੜਾ ਐਨਕ ਵਾਲਾ।
ਫੋਰ ਡੀ
ਥ੍ਰੀ ਡੀ ਵੇਖ ਕੇ ਆਏ ਆ।
ਐਨਕਾਂ ਵੀ ਚੁੱਕ ਲਿਆ।
ਐਨਕਾਂ ਕਿੱਥੇ ਸੱਚ ਤੇਰੀਆਂ?
ਉਹ ਪਈਆਂ ਗੱਡੀ 'ਚ।
ਗੱਡੀ 'ਚ ਪਈਆਂ ਐਨਕਾਂ, ਲੈਂਦੇ ਨਹੀਂ ਸਾਰੇ ਵਾਪਸ ਹੋਇਆ।
ਚਲੋ ਚਲੋ ਤੋਰੋ ਗੱਡੀਆਂ ਤੋਰੋ।
ਬਾਨੀ ਕੋ ਵਾਧੂ ਪੈਸਾ, ਐਨਕਾਂ ਮੰਗਦਾ ਫਿਰਦਾ ਨਾਲ।
ਚੱਲ ਠੀਕ ਹੈ ਸੁੱਖੇ, ਤੋਰੋ ਗੱਡੀ, ਮੈਂ ਇੱਧਰ ਬਹਿੰਦਾ।
ਭੈਣ ਚੋ ਗੱਡੀ ਗੱਡੀ ਬਦਲ ਲਈ ਆ।
ਗੱਡੀ ਬਦਲ ਗਿਆ ਵਾ।
ਯਾਰ ਚੱਲਦੇ ਫੇ
ਚਲੋ
ਆ ਕਪੂਰਥਲੇ ਮਿਲ।
ਆ ਜਾਓ ਸ਼ਹਿਰ ਆ
ਅਸੀਂ ਉੱਥੇ ਹੀ ਜਾਣਾ ਜਿੱਥੇ ਜੇ ਇੱਕ ਵਾਰੀ ਆਪਾਂ ਰੁਕੇ ਖਾਣ ਕਰਨ।
ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਅੱਜ ਕਪੂਰਥਲੇ।
ਕੈਮਰਾ ਲੈ।
ਇੱਥੇ ਸੋਨੇ ਨੇ ਲੈਣੀ ਆ ਫਰਿੱਜ, ਤੇ ਆਪਾਂ ਚੱਲੇ ਆ ਸੈਮਸੰਗ ਵਾਲਿਆਂ ਦੇ ਸ਼ੋਰੂਮ 'ਚ। ਤੇ ਲੈਨੇ ਆ ਜਾ ਕੇ ਫਰਿੱਜ, ਦਿਖਾਉਂਦੇ ਤੁਹਾਨੂੰ ਕਿਹੜੀ ਲਈ ਆਪਾਂ ਫਰਿੱਜ। ਲਓ ਜੀ, ਪਹੁੰਚ ਗਏ ਸੈਮਸੰਗ ਦੇ ਸ਼ੋਰੂਮ 'ਚ। ਇਹ ਆ ਜੀ ਸੈਮਸੰਗ ਦੀਆਂ ਵੱਡੀਆਂ ਫਰਿੱਜਾਂ ਜਿਹੜੀਆਂ ਟੂ ਡੋਰ।
ਇੱਧਰ ਆ ਗਈਆਂ ਵਾਸ਼ਿੰਗ ਮਸ਼ੀਨਾਂ, ਐਲ ਸੀ ਡੀਆਂ।
ਹਾਂ, ਪਰ ਮੈਨੂੰ ਨਾ ਕੋਈ ਪੁੱਛੋ।
ਇਹਦੇ ਨਾਲ ਦੀ ਲੈਣੀ ਆ ਫਰਿੱਜ ਆਪਾਂ, ਕਲਰ ਜਾਣੀ ਕਿ ਆ ਜਿਹੜਾ ਹਨਾ।
ਹੂੰ। ਹਾਂ।
ਓਕੇ ਜਗਰੂਪ, ਤੂੰ ਵੀ ਲੈਣੀ ਫਰਿੱਜ ਕੋਈ? ਵੇਖ ਹਾਂ ਕਿਹੜੀ ਲੈਣੀ ਆ
ਆਹਾਂ,
ਤੂੰ। ਮਾਮਾ ਛੋਟੀ ਤੇ ਡਿੱਗਾ ਵਾ। ਸੋਨੇ ਨੇ ਸੋਨੇ ਨੇ ਆਹ ਲੈਣੀ ਆ ਤੇ ਤੂੰ
ਸਾਡੀ ਫੈਮਿਲੀ ਛੋਟੀ ਹੈ, ਉਹਨਾਂ ਲਈ ਵੱਡੀ ਫੈਮਿਲੀ ਨੂੰ ਆ ਚਾਹੀਦੀ ਹੈ।
ਕਿੱਦਾਂ ਚੱਲਦੇ ਫੋਨ ਇਹੋ?
ਉਹ ਦੌੜਦੇ ਇਹ।
ਹਾਂ, ਸਹੀ ਗੱਲ ਆ ਤਾਂ।
ਇਹਨਾਂ ਜ਼ੂਮ ਕਿੰਨਾ ਵਾ, ਜ਼ੂਮ ਕਿੰਨਾ ਨਾ।
ਦਿਖਾ ਲਾ। ਹਾਂ,
ਉਹਦੇ ਆਪਣੇ ਆਈਜ਼ ਨਹੀਂ ਦੇਖ ਸਕਦੀਆਂ ਉਹਦੇ ਬਲੈਕ ਜਿਹੇ ਡਾਟ ਕੀ ਆ, ਪਰ ਜੇ ਆਪਾਂ ਇਹਨਾਂ ਜ਼ੂਮ ਕਰੀਏ ਇਹ ਦੱਸ ਦਿੰਦੇ ਆ
ਬੜਾ ਜੂੰ ਹੈ, ਸੱਚੀ ਗੱਲ ਆ।
ਕਿ ਉਹ ਬਲੈਕ ਜਿਹੇ ਡਾਟ ਕੀ ਆ, ਤਾਰਾਂ ਜਿਹੀਆਂ ਲੱਗੀਆਂ ਉਹਨਾਂ ਨਾਲ।
ਤਾਰਾਂ ਵਾ, ਹਾਂ, ਇੱਥੋਂ ਨਹੀਂ ਪਤਾ ਲੱਗਦਾ ਤੇ ਇਹਦੇ 'ਚ ਪਤਾ ਲੱਗ ਜਾਂਦਾ ਨਾ।
ਹਾਂ, ਆਪਣੀ ਆਈਜ਼ ਨੂੰ ਨਹੀਂ ਪਤਾ ਲੱਗਦਾ, ਪਰ ਇਹ ਦੱਸ ਦਿੰਦੇ ਆ।
ਕਿਹੜਾ ਮਾਡਲ ਕਿਹੜਾ ਹੈ ਉਹ?
ਇਹ ਅਲਟਰਾ ਚੌਵੀ I think ਜਾਂ ਤੇਈ।
ਨਹੀਂ ਨਹੀਂ, ਪਿੱਛੇ ਲਿਖਿਆ ਹੋਣਾ, ਲਿਖਿਆ ਨਹੀਂ ਹੈ ਨਾ। ਬਾਰਾਂ ਜੀ ਬੀ ਇੱਕ ਸੌ ਛਪੰਜਾ ਜੀ ਬੀ ਆ ਸੈਮਸੰਗ ਦਾ। ਵਧੀਆ, ਓਕੇ ਆ। ਲਓ ਫਰੈਂਡ, ਆਪਾਂ ਪਹੁੰਚੇ ਹੋਏ ਆ ਦਾ ਫਰੈਕਰਸ। ਇੱਥੋਂ ਲੱਗੇ ਆਪਾਂ ਕੋਈ ਫਰਾਈਆਂ ਫਰੂਈਆਂ ਖਾਣ। ਆਪਾਂ ਆਏ ਆ ਜੀ ਹੁਣ ਬੈਟ ਲੈਣ ਜੈ ਵਾਸਤੇ।
ਆਹ ਜਿਹੜਾ ਆਹ ਥੋੜਾ ਭਾਰਾ ਵਾ, ਐਮ ਆਰ ਐਫ ਦਾ ਜਿਹੜਾ ਤੂੰ ਕਹਿੰਦਾ।
ਇਹ ਵੀਰ ਆਹ ਲੈਣ,
ਹਾਂ, ਆਹ ਵਾਲਾ। ਚਲੋ ਠੀਕ ਹੈ, ਓਕੇ। ਹਾਂ ਹਾਂ, ਸਹੀ ਹੈ।
ਇਹ ਚ ਹੋਰ ਹੈਗਾ ਦਿਖਾਈ ਯਾਰ ਮਾੜਾ ਜਿਹਾ।
ਸੇਮ ਹੀ ਆ।
ਨਹੀਂ, ਸਟਿੱਕਰ ਸੇਮ ਹੀ ਹੋਊਗਾ ਸਟਿੱਕਰ
ਹਾਂ, ਸਟਿੱਕਰ ਨਹੀਂ ਹੋ ਗਿਆ। ਆਹ ਕਾਟਾ ਲੈਣਾ ਤੂੰ? ਆਹ ਕਾਟਾ ਲੈਣਾ, ਇਹੀ ਲੈਣਾ?
ਕੱਟ ਵਾਲੇ ਮੰਗਦਾ।
ਠੀਕ ਹੈ। ਹਾਂ, ਸੇਮ ਹੀ ਆ।
ਹਾਂਜੀ, ਆਪਾਂ ਹੁਣ ਬੈਟ ਵੀ ਲੈ ਆਏ ਆ ਜੈ ਵਾਸਤੇ, ਆਪਣੇ ਲਈ, ਭਰਾ ਲਈ, ਛੋਟੇ ਲਈ। ਤੇ ਹੁਣ ਤੁਰੇ ਜਾਂਦੇ ਆਪਾਂ ਗੱਡੀ ਵੱਲ ਨੂੰ। ਟਾਈਮ ਇਦਾਂ ਹੀ ਲੱਗ ਜਾਂਦਾ। ਘਰ ਦੇ ਸਮਝਦੇ ਪਤਾ ਨਹੀਂ ਕਿੱਥੇ ਰੁਕ ਗਏ ਆ। ਘਰ ਦੇ ਇਹੋ ਹੀ ਸਮਝਦੇ ਆ ਵੀ ਇਹ ਪਤਾ ਨਹੀਂ ਕਿੱਥੇ ਰੁਕ ਗਏ ਇੰਨਾ ਟਾਈਮ ਟਾਈਮ ਹੈ ਵੀ ਇਹ ਘਰ ਦੇ ਇਹ ਸੋਚਦੇ ਵੀ ਇਹ ਸਾਰਾ ਦਿਨ ਪਤਾ ਨਹੀਂ ਕੀ ਕਰਦੇ ਰਹਿੰਦੇ ਆ।
ਕਰਦੇ ਕੀ ਆ ਸਾਰਾ ਦਿਨ? ਕਰਦੇ ਕੀ ਸਾਰਾ ਦਿਨ?
ਮੇਰੇ ਖਿਆਲ ਨਾਲ ਟਾਈਮ ਕਿੰਨਾ ਹੋਇਆ ਦਿਖਾਈ ਫੋਨ ਤੇ। ਮੇਰੇ ਖਿਆਲ ਆ ਦੇਖੀ, ਛੇ ਪੰਤਾਲੀ ਹੋ ਗਏ ਆ ਤੇ ਘਰਦਿਆਂ ਨੇ ਕਹਿਣਾ ਇਹ ਖਰੇ ਉਦਾਂ ਹੀ ਘੁੰਮਦੇ ਰਹਿੰਦੇ ਆ, ਪਤਾ ਨਹੀਂ ਕਿੱਥੇ ਬੈਠੇ ਰਹਿੰਦੇ ਸਾਰਾ ਦਿਨ। ਚਲੋ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ, ਮਿਲਦੇ ਤੁਹਾਨੂੰ ਫੇਰ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ ਪਿੰਡ ਤੇ ਸ਼ਹਿਰੋਂ ਆਉਂਦਾ ਥੋੜਾ ਲੇਟ ਹੀ ਹੋਏ ਸੀਗੇ ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਾਂਗੇ ਸਮਾਪਤ ਤੇ ਅਗਲੇ ਵਲੌਗ ਲੈ ਕੇ ਜਲਦੀ ਆਵਾਂਗੇ ਤੇ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰੋ। ਧੰਨਵਾਦ। ਓਕੇ।